ਅੱਜ ਸਵੇਰੇ ਸਮਾਣਾ ਪਟਿਆਲਾ ਰੋਡ ਤੇ ਪਿੰਡ ਫ਼ਤਹਿਪੁਰ ਨਜ਼ਦੀਕ ਬੱਸ ਅਤੇ ਟਿੱਪਰ ਦਾ ਐਕਸੀਡੈਂਟ ਹੋ ਗਿਆ ਹੈ। ਬੱਸ ਵਿੱਚ 50 ਦੇ ਤਕਰੀਬਨ ਸਵਾਰੀਆਂ ਸਨ, ਜੋ ਕਿ ਬਿਲਕੁਲ ਠੀਕ ਨੇ ਅਤੇ ਬੱਸ ਚਾਲਕ ਨੂੰ ਪਿੰਡ ਵਾਸੀਆਂ ਅਤੇ ਰਾਹ ਚਾਲਕਾਂ ਨੇ ਕਾਫੀ ਜੱਦੋ-ਜਹਿਦ ਕਰਕੇ ਬਾਹਰ ਕੱਢਿਆ। ਡਰਾਈਵਰ ਨੂੰ ਸਿਵਲ ਹਸਪਤਾਲ ਸਮਾਣਾ ਵਿੱਚ ਦਾਖਲ ਕਰਵਾਇਆ ਗਿਆ। ਸਮਾਣਾ ਤੋਂ ਦੀਵਾਨ ਥਰੇਜਾ ਦੀ ਰਿਪੋਰਟ।
ਹਾਂਜੀ ਵੀਰੇ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਹਰਦੀਪ ਹੈ ਜੀ।
ਹਰਦੀਪ ਹੈ। ਹਰਦੀਪ ਜੀ, ਇਹ ਕਿੰਨੇ ਕੁ ਵਜੇ ਦਾ ਸਾਰਾ ਹਾਦਸਾ ਔਰ ਤੁਸੀਂ ਬੱਸ ਦੇ ਵਿੱਚ ਡਰਾਈਵਰ ਸੀਗੇ?
ਹਾਂਜੀ, ਮੈਂ ਡਰਾਈਵਰ ਹਾਂ ਜੀ।
ਠੀਕ ਹੈ।
ਪੰਜਾਬ ਰੋਡਵੇਜ਼ ਦਾ।
ਠੀਕ ਹੈ, ਇਹ ਕਿਵੇਂ ਹਾਦਸਾ ਹੋਇਆ ਇਹ?
ਅਤੇ ਸਭ ਅਸੀਂ ਚੰਡੀਗੜ੍ਹ ਤੋਂ ਚੱਲੇ ਤੇ ਸੀ 5:35।
ਚੰਡੀਗੜ੍ਹ ਤੋਂ 5:35 ਚੱਲੇ ਹੋ।
ਹਾਂਜੀ, ਹਿਸਾਰ ਜਾ ਰਹੇ ਅਤੇ ਆ ਇੱਥੇ ਫਤਿਹਪੁਰ ਪੈਂਦਾ ਜੀ ਸਾਈਡ, ਉੱਥੇ ਆ ਕੇ ਨਾ ਜੀ ਅਸੀਂ ਆਪਣੀ ਸਾਈਡ ਆ ਰਹੇ ਹਾਂ ਅਤੇ ਇੱਕ ਨਾਲ ਘੋੜਾ ਆ ਰਿਹਾ ਤਾਂ ਮਤਲਬ ਉਹ ਸਮਾਣੇ ਕਣੀ ਤੋਂ ਜਾ ਰਿਹਾ ਤਾ, ਉਹ ਟਰਾਲਾ।
ਠੀਕ ਹੈ। ਠੀਕ ਹੈ। ਹਾਂਜੀ। ਹੂੰ। ਘੋੜਾ ਮਤਲਬ ਟਿੱਪਰ? ਠੀਕ ਹੈ।
ਟਰਾਲਾ ਸੀਗਾ ਅਤੇ ਉਹਨੂੰ ਪਾਰ ਕਰਦੇ ਮਤਲਬ ਉਹਨੂੰ ਮੈਂ ਵੀ ਮਤਲਬ ਅਸੀਂ ਸਾਹਮਣੇ ਸਾਹਮਣੇ ਸੀਗੇ ਜੀ।
ਠੀਕ ਹੈ। ਹੂੰ।
ਮੈਂ ਸਮਾਣੇ ਕਣੀ ਨੂੰ ਆ ਰਿਹਾ, ਘੋੜਾ ਪਟਿਆਲੇ ਕਣੀ ਨੂੰ ਜਾ ਰਿਹਾ, ਉਹਦੇ ਪਿੱਛੇ ਟਿੱਪਰ ਦਾ।
ਹੂੰ। ਹੂੰ। ਹੂੰ।
ਉਹਨੇ ਟਿੱਪਰ ਵਾਲੇ ਨੇ ਬੱਸ ਦੇਖ ਵੀ ਲਈ ਹੈ ਇੱਕ ਵਾਰੀ ਮੂੰਹ ਜਿਹਾ ਕੱਢ ਕੇ ਦੁਬਾਰੇ ਸਾਰਾ ਹੀ ਟਿੱਪਰ ਉਹ ਅੱਗੇ ਲੈ ਆਇਆ ਮੇਰੇ ਬੱਸ ਦੇ ਰੋਂਗ ਸਾਈਡ, ਉਹਨੂੰ ਓਵਰਟੇਕ ਕਰਨ ਦੇ ਚੱਕਰ 'ਚ।
ਹੂੰ। ਹੂੰ। ਠੀਕ ਹੈ।
ਉਹਨੂੰ ਬਚਾਉਂਦਾ ਬਚਾਉਂਦਾ ਭਰਾ ਇੱਧਰਲੀ ਸਾਈਡ ਸਾਈਕਲ ਆ ਕਨੈਕਟਰ ਸਾਈਡ, ਉਹਨੂੰ ਵੀ ਬਚਾਇਆ ਵਿਚਾਰੇ ਨੂੰ ਬਹੁਤ ਔਖਾ ਥੋੜ੍ਹਾ ਜਿਹਾ।
ਹੂੰ। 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 ਹੂੰ।
ਮਤਲਬ ਟਿੱਪਰ ਵਾਲਾ ਨੇ ਜੇ ਕਿਤੇ ਮਾੜੀ ਜਿਹੀ ਵੀ ਬ੍ਰੇਕ ਮਾਰ ਲੈਂਦਾ ਜਾਂ ਉੱਥੇ ਜਿਸ ਤਰ੍ਹਾਂ ਉਹਨੇ ਦੇਖੀ ਤੀ ਗੱਡੀ ਉੱਥੇ ਹੀ ਪਿੱਛੇ ਓਵਰਟੇਕ ਕਰਦਾ ਕਰਦਾ ਪਿੱਛੇ ਹੀ ਲਾ ਲੈਂਦਾ, ਉਹਦੇ ਕੁਛ ਨਹੀਂ ਹੋਣਾ ਤਾ।
ਹੂੰ।
ਉਹਨੇ ਪਤੰਦਰ ਨੇ ਜਮਾਂ ਨਹੀਂ ਦੇਖਿਆ ਹੈਗਾ, ਨਾ ਬ੍ਰੇਕ ਲਾਈ ਨਾ ਕੁਛ ਕਰਿਆ ਹੈਗਾ। ਬਸ ਉਹਨੂੰ ਵੀ ਬਚਾਉਂਦਾ ਬਚਾਉਂਦਾ, ਸਾਈਕਲ ਵਾਲੇ ਨੂੰ ਬਚਾਉਂਦਾ ਬਚਾਉਂਦਾ ਪੂਰੀ ਗੱਡੀ ਮੈਂ ਆਪਣੀ ਕਨੈਕਟਰ ਸਾਈਡ ਖਿੱਚ ਲਈ।
ਤੇ ਕਿੰਨੇ ਕੁ ਸਵਾਰੀਆਂ ਲਗਭਗ ਜ਼ਖਮੀ ਹੋਈਆਂ ਨੇ?
ਸਵਾਰੀ ਕੋਈ ਨਹੀਂ ਚੱਲੀ।
ਅੱਛਾ, ਉੱਥੇ ਦੱਸਿਆ ਜਾ ਰਿਹਾ ਨਾ ਮਤਲਬ ਕਿ ਉੱਥੇ
ਇੰਨੀ ਮਤਲਬ ਗੱਡੀ ਤੇਜ਼ ਨਹੀਂ ਸੀਗੀ ਜੀ।
ਨਹੀਂ, ਉੱਥੇ ਲੋਕੀ ਦੱਸ ਰਹੇ ਨੇ ਵੀ ਮਾਮੂਲੀ ਮੋਟੇ ਮੋਟੇ ਸੱਟਾਂ ਜ਼ਰੂਰ ਆਈਆਂ ਨੇ ਸਵਾਰੀਆਂ ਦੇ।
ਉਹ ਮੈਂ ਕਹਿ ਨਹੀਂ ਸਕਦਾ, ਬਾਕੀ ਇਸ ਟਾਈਮ ਮੈਨੂੰ ਉੱਥੇ ਕੋਈ ਨਹੀਂ, ਮੈਂ ਤਾਂ ਆਪ ਲੈ ਕੇ ਆਏ ਜੀ ਹੁਣ ਤਾਂ। ਅਤੇ ਇਹੋ ਜਿਹਾ ਕੋਈ ਨਹੀਂ, ਮਤਲਬ ਸਵਾਰੀ ਤੱਕ ਤਾਂ ਕੋਈ ਉਹ ਨਹੀਂ ਮੇਰੇ ਕੋਲ। ਜਿਹੜੇ ਹਿਸਾਬ ਨਾਲ ਵੀਡੀਓ ਦੇਖਿਆ, ਉਹ ਵੀ ਅੱਗੇ ਅੱਗੇ ਗੱਡੀ ਮੇਰੇ ਵਾਲੀ ਸਾਈਡ ਹੀ ਲੱਗੀ ਹੈ ਜਾ ਕੇ।
ਕਨੈਕਟਰ ਦੀ ਕੀ ਹਾਲਤ?
ਕਨੈਕਟਰ ਵੀ ਠੀਕ ਹੈ ਜੀ, ਉਹ ਮੇਰੇ ਨਾਲ ਹੀ ਬੈਠਿਆ ਤਾਂ ਪਿੱਛੇ, ਉਹ ਵੀ ਠੀਕ ਹੈ। ਅਤੇ ਮਤਲਬ ਬ੍ਰੇਕ ਵੀ ਲਾਈ ਹੈ, ਮਤਲਬ ਬ੍ਰੇਕ ਲਾਉਂਦੇ ਲਾਉਂਦੇ ਜੋ ਕਨੈਕਟਰ ਸਾਈਡ ਖਿੱਚੀ ਆ, ਉਹਦਾ ਟਰੱਕ ਦਾ ਜਿਹੜਾ ਮਤਲਬ ਪੂਰਾ ਟਿੱਪਰ ਬਚਾ ਤਾਂ ਲਿੱਤਾ ਤਾ, ਉਹਨੇ ਪਤੰਦਰ ਨੇ ਕੱਟ ਮਾਰਿਆ ਬਾਅਦ 'ਚ। ਉਹ ਕੱਟ ਮਾਰਨ ਦੀ ਵਜ੍ਹਾ ਨਾਲ ਡਾਲਾ ਘੁੰਮਿਆ ਜਿਸ ਟਾਈਮ ਉਹਦਾ, ਉਹ ਵੱਜਿਆ ਕੇ ਖੁੰਝੇ 'ਚ, ਤਾਂ ਸਿੱਧਾ ਸਿੱਧਾ ਨਿਕਲ ਜਾਂਦਾ।
ਠੀਕ, ਕੱਟ ਮਾਰਨ ਦੀ ਵਜ੍ਹਾ ਨਾਲ ਹੋਇਆ। ਠੀਕ।
ਵੈਸੇ ਵੀ ਇਹ ਸਿੰਗਲ ਤਾਂ ਰੋਡ ਹੈ ਜੀ।
ਠੀਕ ਹੈ।
ਉਹਨੇ
ਐਸਟੀਮੇਟ ਕੋਈ ਕਿੰਨੇ ਕੁ ਬੱਸਾਂ ਸੀਗੀਆਂ ਉਸ ਬੱਸ ਦੇ ਵਿੱਚ?
ਸਵਾਰੀਆਂ ਸਭ ਹੋਣੀਆਂ ਮੇਰੇ ਖਿਆਲ 52 ਸੀਟਾਂ ਹੋਣੀਆਂ, ਤਿੰਨ ਚਾਰ ਸੀਟਾਂ ਘੱਟ ਸੀਗੀਆਂ, ਬਾਕੀ ਭਰੀ ਵੀ ਸੀ ਗੱਡੀ।
ਠੀਕ ਹੈ, ਤੁਸੀਂ ਪਟਿਆਲੇ ਤੋਂ ਲੈ ਕੇ ਆ ਰਹੇ ਸੀ?
ਮੈਂ ਚੰਡੀਗੜ੍ਹ ਤੋਂ,
ਅੱਛਾ, ਠੀਕ।
ਮੈਂ ਖੁਦ
ਭਾਈ, ਮਤਲਬ ਕਿ ਬੱਸ ਚੰਡੀਗੜ੍ਹ ਤੋਂ ਆ ਰਹੀ ਪਰ ਪਟਿਆਲੇ ਤੋਂ ਸਵਾਰੀਆਂ ਲਈਆਂ ਹੋਣੀਆਂ ਨਾ?
ਹਾਂ, ਵੈਸੇ ਜਿਸ ਤਰ੍ਹਾਂ ਜਿਸ ਤਰ੍ਹਾਂ ਅੱਡੇ ਕਰਦੇ ਆਉਂਦੇ ਆ।
ਠੀਕ ਹੈ।
ਕਿਹੜੇ ਡਿਪੂ ਦੀ ਬੱਸ ਹੈ ਇਹ?
ਚੰਡੀਗੜ੍ਹ।
ਚੰਡੀਗ੍ਹੜ ਡੀਪੂ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਕਰਮਜੀਤ ਕੌਰ।
ਅੱਛਾ ਕਰਮਜੀਤ ਜੀ, ਤੁਸੀਂ ਬੱਸ ਦੇ ਵਿੱਚ ਸੀਗੇ ਤੇ ਜਦੋਂ ਐਕਸੀਡੈਂਟ ਹੋਇਆ, ਕਿੱਦਾਂ ਹੋਇਆ ਜੀ?
ਹਾਂਜੀ। ਮੈਂ ਆਰਾਮ ਨਾਲ ਬੈਠੀ ਸੀ ਅਤੇ ਇੱਕਦਮ ਉਹ ਸਾਈਕਲ ਤੋਂ ਬਚਾ ਰਹੇ ਸੀਗੇ ਬੱਸ ਡਰਾਈਵਰ ਅਤੇ ਆਹ ਟਿੱਪਰ ਆਇਆ ਇੱਕਦਮ ਅਤੇ ਉਹ ਇੱਕਦਮ ਇੰਨੀ ਸਪੀਡ ਨਾਲ ਸੀਗਾ, ਸਿੱਧਾ ਜਾ ਕੇ ਬੱਸ ਦੇ ਵਿੱਚ ਵੱਜਿਆ।
ਠੀਕ ਹੈ।
ਅਤੇ ਬੱਸ ਡਰਾਈਵਰ ਨੇ ਬਚਾਉਣ ਦੇ ਚੱਕਰ 'ਚ ਮਤਲਬ ਥੋੜ੍ਹੀ ਟੇਢੀ ਕਰਤੀ, ਪਰ ਸਾਈਕਲ ਵਾਲੇ ਉਹ ਤਾਂ ਬਚ ਗਿਆ ਬੰਦਾ, ਪਰ ਡਰਾਈਵਰ ਦੇ ਕਾਫੀ ਜ਼ਿਆਦਾ ਮਤਲਬ ਸੱਟ ਲੱਗੀ ਹੈ।
ਤੇ ਬੱਸ 'ਚ ਹੋਰ ਵੀ ਸਵਾਰੀਆਂ ਦੇ ਕਾਫੀ ਸੱਟਾਂ ਲੱਗੀਆਂ?
ਨਹੀਂ, ਸਵਾਰੀਆਂ ਤਾਂ ਬੱਚਤ ਰਹਿ ਗਈ, ਇੰਨਾ ਨਹੀਂ ਹੋਇਆ ਹੈਗਾ ਵੀ, ਕਿਉਂਕਿ ਮੂਹਰੇ ਫਰੰਟ ਵਾਲਾ ਹੀ ਹਿੱਸਾ ਟੁੱਟਿਆ ਸੀ ਜਿੱਥੇ ਡਰਾਈਵਰ ਬੈਠਾ ਸੀਗਾ।
ਠੀਕ ਹੈ। ਠੀਕ।
ਹਾਂਜੀ।
ਬਾਈ ਜੀ, ਜਿਹੜਾ ਇਹ ਐਕਸੀਡੈਂਟ ਹੋਇਆ, ਕਿੰਨੇ ਕੁ ਵਜੇ ਦਾ ਟਾਈਮ ਸੀ ਲਗਭਗ ਇਹ?
ਇਹ 15-20 ਮਿੰਟ ਪਹਿਲਾਂ ਹੋਇਆ ਵੀਰੇ।
ਅੱਛਾ, 15-20 ਮਿੰਟ ਪਹਿਲਾਂ ਹੋਇਆ। ਤੇ ਬਾਈ ਜੀ, ਕਿੰਨੀਆਂ ਕੁ ਇਹ 'ਚ ਸਵਾਰੀਆਂ ਨੁਕਸਾਨ ਹੋਈਆਂ ਨੇ?
ਸਵਾਰੀਆਂ ਤਿੰਨ ਚਾਰ ਇੰਜਰਡ ਹੋਈਆਂ ਹੋਣੀਆਂ, ਇੱਕ ਡਰਾਈਵਰ ਹੋ ਗਿਆ।
ਤੇ ਡਰਾਈਵਰ ਦੀ ਹਾਲਤ ਠੀਕ ਹੈ?
ਇੱਥੇ ਤਾਂ ਠੀਕ ਹੀ ਸੀਗਾ, ਅੱਗੇ ਹੁਣ ਪਾ ਕੇ ਲੈ ਗਿਆ ਹਸਪੀਟਲ, ਦੇਖੋ ਕੀ ਬਣਦਾ।
ਮਤਲਬ ਕਿ ਜਿਵੇਂ ਜ਼ਿਆਦਾ ਫਸਿਆ ਹੋਇਆ ਸੀ?
ਹਾਂ, ਵਿੱਚ ਆ ਕੇ ਫਸ ਗਏ ਸੀਗੇ, ਵਿੱਚ ਰਾੜਾ ਰੂੜਾ ਪਾ ਕੇ ਕੱਢਿਆ।
ਠੀਕ ਹੈ। ਤੇ ਕਿਵੇਂ ਇਹ ਐਕਸੀਡੈਂਟ ਦਾ ਕਾਰਨ ਬਣਿਆ ਇਹ?
ਇਹ ਬੱਸ ਇੱਧਰੋਂ ਜਾ ਰਹੀ ਸੀ, ਟਿੱਪਰ ਇੱਧਰੋਂ ਜਾ ਰਿਹਾ ਸੀ। ਬੱਸ ਵਾਲੇ ਨੇ ਕੱਟ ਮਾਰਿਆ ਜਦ ਇੱਧਰ ਐਕਟਿਵਾ ਵਾਲਾ ਸੀਗਾ, ਇੱਧਰ ਸਾਈਕਲ ਵਾਲਾ ਥੱਲੇ ਆ ਗਿਆ ਸੀ। ਇਹਦਾ ਧਰੇਕ 'ਚ ਵੱਜਣ ਕਰਕੇ ਬਚ ਗਿਆ ਵਿਚਾਰਾ, ਉਹ ਥੱਲਿਓਂ ਕੱਢਿਆ।
ਠੀਕ ਹੈ।
ਉਹਦਾ ਵੀ ਸਾਈਕਲ ਸੂਕਲ ਟੁੱਟ ਗਿਆ ਵਿਚਾਰੇ ਦਾ ਸਾਰਾ।
ਸਵਾਰੀਆਂ ਦੋ ਕੁ ਜ਼ਖਮੀ ਹੋਈਆਂ?
ਦੋ ਤਿੰਨ ਹੋ ਗਈਆਂ ਤੇ ਦੋ ਤਿੰਨ ਹੈਗੀਆਂ ਸੀ।
10 ਹੋ ਗਈਆਂ।